ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਸਾਰਿਆਂ ਦੇ? ਆਪਾਂ ਹੋ ਗਏ ਹਾਂ ਤਿਆਰ, ਆਪਣਾ ਯਾਰ ਚੱਲਿਆ ਏ ਬਾਹਰ ਤੇ ਆਈ ਨਹੀਂ ਸਾਡੀ ਹਜੇ ਤੱਕ ਕਾਰ। ਪ੍ਰੀਤ ਨੇ ਆਪਣੇ ਨੇ ਜਾਣਾ ਬਾਹਰ ਤੇ ਮੈਨੂੰ ਕਹਿੰਦੇ ਸਾਢੇ ਤਿੰਨ ਵਜੇ ਤੱਕ ਰੈਡੀ ਰਹੇ, ਤੇ ਟਾਈਮ ਤੁਹਾਨੂੰ ਮੈਂ ਦਿਖਾਉਣਾ। ਆਹ ਲਓ, ਉਹਦਾ ਹੀ ਫੋਨ ਆ ਰਿਹਾ।
ਹੈਲੋ।
ਹੈਲੋ ਹੈਲੋ ਹਾਂਜੀ ਮਹਾਰਾਜ।
ਹੈਲੋ। ਆਇਆ ਬਾਈ ਮੈਂ ਕਿਹਾ।
ਆ ਗਏ ਜੀ, ਤਿੰਨ ਤਿੰਨ ਚੁਰੰਜਾ ਹੋ ਗਏ। ਜਾਣਾ ਨਹੀਂ ਬਾਹਰ ਕਿ ਕੈਂਸਲ ਕਰਤਾ?
ਆ ਯਾਰ, ਰੌਲੇ ਨੇ ਲੇਟ ਕਰਾਤਾ।
ਰੌਲਾ ਆਈ ਆ, ਇਹਦਾ ਕੰਮ ਆਈ ਹੁੰਦਾ, ਦੇਖ ਲੈ।
ਹੋਰ ਮੈਂ ਕਹੀ ਤਾਂ ਮੈਂ ਤਾਂ ਆਪਾਂ ਚਲੇ ਹੌਲੀ ਚੱਲਾਂਗੇ, ਮੇਰੇ ਸੱਟ ਜੀ ਦਾ ਕਰਕੇ ਬਸ ਕਈ ਬੜਾ ਜਾ ਸਕਦੇ।
ਉਹੀ ਤਾਂ ਗੱਲ ਆ, ਇਹਨੂੰ ਜਮਾ ਨਹੀਂ ਪਤਾ ਲੱਗਦਾ। ਕੋਈ ਨਾ, ਕਰਦੇ ਇਹਦੀ ਲੱਭ।
ਹੋਰ ਆਇਆ।
ਚੱਲ ਆਉਣਾ ਮੈਂ ਬਾਹਰ।
ਆਇਆ।
ਲਓ ਵੀ, ਆ ਸੀਗਾ ਸ਼ਖਸ ਜਿਹਨੇ ਲੇਟ ਕਰਾਏ। ਦਿਖਾਈ ਮੂੰਹ ਇੱਧਰ ਨੂੰ ਮਾੜਾ ਜਿਹਾ। ਦੇਖ ਲਓ,
ਹੋਰ ਕੀ ਲੱਗਣਾ ਭਰਾਵਾ, ਹੌਲੀ ਬਰੀਜ ਬੰਦਾ ਨਾਲ ਬੈਠਾ ਏ।
ਕਦੇ ਨਾ ਟਾਈਮ ਤੇ ਤਿਆਰ ਹੋਊ, ਖਾਸ ਕਰਕੇ ਜਦੋਂ। ਹਾਂ, ਇੱਧਰ ਸਾਡੇ ਪ੍ਰੀਤ ਸਿੰਘ ਜੀ, ਪ੍ਰੀਤ ਸਿੰਘ ਜੀ,
ਸੌਰੀ ਸੌਰੀ ਸੌਰੀ, ਮਰੀਜ਼ ਬੰਦੇ।
ਦਵਾਈ ਦਵਾਈ ਤੋਂ ਚੱਲਦੇ
ਹਬੀਬੀ।
ਹਬੀਬੀ, ਕਮ ਟੂ ਅੰਮ੍ਰਿਤਸਰ।
ਉੱਥੇ ਚੱਲਿਆ।
ਹਾਂ
ਸਾਲਾ ਕਹਿੰਦਾ ਕੰਮ ਟੂ ਅੰਮ੍ਰਿਤਸਰ,
ਹੁਣ ਤਾਂ ਤਾਂ ਅੰਮ੍ਰਿਤਸਰ
ਆਓ, ਅੱਜ ਦਾ ਅੰਮ੍ਰਿਤਸਰੀ ਆ।
ਗੋਇੰਗ ਟੂ ਅੰਮ੍ਰਿਤਸਰ।
ਇੱਧਰ ਆਪਣਾ ਹਰਮਨ,
ਗੋਇੰਗ ਟੂ ਗੋਇੰਗ।
ਹੋਰ ਬਈ
ਹਰਮਨ ਆਪਣਾ ਹੁਣ, ਹਾਂ,
ਬਸ ਲਾਈਕ ਕਰ ਦੋ, ਸਬਸਕ੍ਰਾਈਬ ਕਰ ਦੋ,
ਇਹ ਦਰਖਤ ਵਾਲਾ ਭਾਈ ਬਣ ਗਿਆ।
ਹਰਮਨ ਆਪਣਾ ਹੁਣ ਚੋਟੀ ਦਾ ਕਾਰਪੈਂਟਰ ਬਣਨ ਜਾ
ਸ਼ੇਅਰ ਕਰ ਦਿਓ।
ਨਹੀਂ ਨਹੀਂ, ਦਰਖਤ ਕੱਟਣ ਵਾਲਾ ਭਾਈ ਬਣ।
ਰਿਹਾ ਤੇ ਗਾਂ ਪ੍ਰਮੋਸ਼ਨਾਂ ਇਹਦੀਆਂ ਆਪਾਂ ਕਰਨੀਆਂ।
ਹਾਂ, ਸਹੀ ਗੱਲ ਆ। ਬਸ ਗੁਰਵਿੰਦਰ ਕੀ ਕਰਨਾ ਹੁਣ ਕੰਮ ਸ਼ੁਰੂ।
ਹਾਂ, ਹੁਣ ਆਪਣੀ ਰਸੋਈ ਦਾ ਕੰਮ ਇਹਨਾਂ ਨੇ ਹੀ ਕਰਨਾ।
ਆ ਜਾ ਗੁਰਵਿੰਦਰ ਓਏ, ਬਾਹਰ ਹੀ ਆ।
ਲਓ ਵੀ, ਹੁਣ ਪਾਤੇ ਆ ਚੱਲੇ ਅੰਮ੍ਰਿਤਸਰ ਏਅਰਪੋਰਟ ਵੱਲ ਨੂੰ। ਓਕੇ ਜੀ। ਇੱਧਰ ਸਾਡੇ ਗੱਡੀ 'ਚ ਚੱਲਦਾ ਇੱਕ ਤੇਰਾ ਸਹਾਰਾ ਮਿਲ ਜੇ ਬਾਬਾ ਗੈਰੀ ਸੰਧੂ
ਹੂੰ, ਦੁਨੀਆ ਦੀ ਪਰਵਾਹ ਨਹੀਂ ਕਰਦਾ ਵਾਹਿਗੁਰੂ।
ਐ ਵੀ ਦਿਖਾ, ਇਹ ਆਪਣੀ ਦੂਜੀ ਸਵੀਟੀ ਆ, ਇਹ ਆਪਣੀ ਦੂਜੀ ਸਵੀਟੀ ਆ ਛੋਟੀ।
ਹੈ। ਅੱਛਾ ਹਾਂ, ਇਹ ਸਾਡੀ ਦੂਜੀ ਬੁੱਗੀ ਆ,
ਹਾਂ,
ਦੋ ਬੁੱਗੀਆਂ ਸਾਡੀਆਂ। ਅੱਜ ਇਹ ਚੱਲੀ ਆ ਬੁਗੜੀ।
ਇਹ ਸਾਡਾ ਸਾਨ ਆ, ਸਾਨ ਮਹਿੰਦਰਾ ਪਿਕਅਪ।
ਹਾਂ, ਕੀ ਬਾਤ ਹੈ। ਉਹ ਅਸਲ ਜਮਦੂਤ ਦਾ ਝੋਟਾ
ਸਹੀ ਹੈ।
ਬਾਪਾ ਹੈ ਨਾ ਜਿੱਥੇ ਮਰ।
ਮੈਂ ਨਾ ਸੱਚ ਕੋਈ ਸੱਚ ਕੋਈ ਝੋਟਾ ਜਮਦੂਤ ਦਾ।
ਉਹ ਇੱਕ ਗੱਲ ਆ।
ਬਾਬਾ ਦਾਮੂ ਸ਼ਾਹ ਜੀ, ਪਿੰਡ ਲੋਹਾਰਾ ਜਗ੍ਹਾ। ਜਿਹੜੇ ਇਸ ਰੋਡ ਤੇ ਜਾਂਦੇ ਆ ਮੋਗੇ ਵਾਲੇ ਜਾਂ ਅੰਮ੍ਰਿਤਸਰ ਜਾਂਦੇ ਆਪਾਂ, ਸਾਰਿਆਂ ਨੂੰ ਇਸ ਜਗ੍ਹਾ ਦਾ ਪਤਾ। ਕਰੋ ਦਰਸ਼ਨ।
ਉਹਦੀ ਨਾ ਬਣਾ ਦੀ।
ਹੁਣ ਜੀ ਅਸੀਂ ਥੋੜਾ ਜਿਹਾ ਟੈਂਕੀਆਂ ਖਾਲੀ ਕਰਨ ਲੱਗੇ ਸੀਗੇ ਜਨਤਾ ਪਰਨਾ ਕਿੱਥੇ ਕਰਨ ਲੜ।
ਪਰਨਾ ਬਸ ਕਰਦੇ ਆ।
ਹੈ ਇਹਦੇ ਪਾਣੀ ਹੈ ਨਹੀਂ ਇਹਦੇ ਚ ਤਾਂ।
ਆਏ ਹਾਏ, ਤੇਰੀ ਮੁੱਛ ਇੱਧਰ ਨੂੰ ਦਿਖਾ। ਆਏ ਹਾਏ ਹਾਏ ਹਾਏ, ਇਹ ਆ ਇਹ ਆ ਸਾਡਾ ਚੀਨਾ ਪੰਜਾਬੀ। ਯਾ ਜਾਂਦਿਆ, ਯਾ ਛੋਟੀ ਤੋਂ ਬਿਨਾ ਜਾਂਦਾ ਤੇਰੇ, ਯਾ ਤੇਰੇ।
ਹਬੀਬੀ ਹਬੀਬੀ, ਵਾਟਰ ਦੇਤੀ,
ਵਾਟਰ ਕੀ ਬਹੁਤ ਗਰੀਬੀ ਦੇਖੀ।
ਇਹ ਜਾਂਦਾ ਛੋਟੀ ਤੋਂ ਬਿਨਾ ਹੀ।
ਵਾਟਰ don't missing ਕਰਿੰਗ।
ਇਹ ਕਾ ਬੈਠਾ, ਇਹਨੇ ਸਾਨੂੰ ਸੁਸੂ ਹੀ ਨਹੀਂ ਕਰਵਾਇਆ।
ਲੈ ਫੜਾ ਢੱਕਣ।
ਲਓ ਵੀ ਕਰ ਗਿਆ ਐਂਟਰ ਆਪਾਂ ਅੰਮ੍ਰਿਤਸਰ, ਤੇ ਹੁਣ ਪੀਤੇ ਦੇ ਵੀ ਹੌਲ ਜੇ ਪੈਂਦੇ ਆ, ਪੈਂਦੇ ਹੌਲ ਪੈਂਦੇ ਆ ਕਿ
ਹਾਂ, ਪੂਰੇ ਹੌਲ ਪੈਂਦੇ ਆ।
ਮਤਲਬ ਦਿਲ ਜਿਹਾ ਲੱਗਾ ਵਾ ਵੀ ਹੁਣ ਚੱਲਿਆ ਮੈਂ ਹੈ।
ਹੋਰ ਯਾਰ, ਪੰਜਾਬ ਛੱਡਣਾ ਪੈਣਾ ਹੁਣ।
ਇੱਧਰ ਨੂੰ ਝਾਕ।
ਹੋਰ ਹੁਣ ਪੰਜਾਬ ਛੱਡਣਾ ਪੈਣਾ, ਦਿਲ ਨਹੀਂ ਕਰਦਾ ਛੱਡਣ ਨੂੰ ਪੰਜਾਬ।
ਹਾਏ ਹਾਏ
ਪੰਜਾਬ ਗੁਰੂਆਂ ਕੀ ਧਰਤੀ ਹੈ।
ਗੁਰੂਆਂ ਕੀ ਧਰਤੀ ਹੈ ਪੰਜਾਬ।
ਬਾਪੂ ਵਾਲਾ ਸਾਰਾ ਰਾਗ ਭਾਗ ਛੱਡਤਾ, ਸੁੱਖ ਸੁੱਖ ਸੁੱਖਾਂ ਏ ਪੰਜਾਬ ਛੱਡਤਾ।
ਹੋਰ ਸਾਰੀ ਸੀਨਾ ਛੱਡਤੀ, ਸੀਨਾ ਛੱਡਤੀ ਸਾਰੀ।
ਹਾਏ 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 ਹਾਏ, ਓ ਚੋਬਰਾ, ਓ ਚੋਬਰਾ, ਓ
ਉੱਤੇ ਵੀ ਚਾੜਨਾ ਸੀ ਆਪਾਂ, ਮੈਂ ਕਹਿੰਦਾ ਏਅਰਪੋਰਟ ਤੇ ਆਉਣਾ
ਸਹੀ ਆ।
ਚੋਬਰਾ।
ਆਪਾਂ।
ਹਾਂ, ਨਹੀਂ, ਆਪਾਂ ਹੋਰ ਕਿਤੇ ਚੱਲ ਵੜਦੇ ਆ।
ਉਹ ਮੈਨੂੰ ਅੰਬਰ ਯਾਦ ਰਹਿ ਗਿਆ ਉਹ ਦਰਬਾਰ ਸਾਹਿਬ ਦਾ ਦਿਮਾਗ 'ਚ।
ਇਹ ਹਾਂ, ਇਹਦੀ ਨਾ ਆ ਬਾਈ ਹੋਟਲ
ਕੌਣ ਸਾ
ਹਾਂ, ਇਹਦਾ ਜ਼ਬਰਦਸਤ ਆ ਇਹਦਾ ਬਾਬਾ, ਵੱਡੀਆਂ ਗੱਲਾਂ ਹੀ ਆ।
ਫੈਸਟੇਨੀਰਾ
ਆ ਸਿਰਿਆ ਵਾ ਹੁੰਡਾਈ ਦਾ, ਇੱਧਰ ਹੀ ਮਹਿੰਦਰਾ ਦਾ ਆ ਜਾਂਦਾ ਗਾ, ਇੱਧਰ ਹੀ ਮਹਿੰਦਰਾ ਦਾ ਆ ਜਾਊਗਾ, ਉੱਥੇ ਕਰ ਲਾਂਗੇ।
ਹੰਡਾਈ
ਜਿਉਂਦੇ ਜੀ ਵਿਛੋੜਾ ਮੈਂ ਤਾਂ ਜਰਨਾ ਨੀ ਤੇਰੇ
ਆਪਾਂ ਆਉਂਦੇ ਹੋਵਾਂਗੇ, ਪੱਕੇ ਆਉਂਦੇ ਹੋਵਾਂਗੇ ਨਾ।
ਆਉਨੇ ਆ ਆਪਾਂ, ਜੇ ਫਰੰਟ ਕੈਮਰਾ ਨਹੀਂ ਕੀਤਾ ਬੈਕ ਕੈਮਰਾ ਹੀ।
ਇੱਕ ਤੇ ਸੀਗਾ, ਇੱਕ ਮਿੰਟ ਹੁਣ ਆਉਣੇ ਆ,
ਇੱਕ ਤੇ
ਹੁਣ ਤਾਂ ਪੱਕਾ ਹੀ ਆਵਾਂਗੇ।
ਤਾਂ
ਹੈਲੋ ਗਾਇਸ, ਆਈ ਕਰਦੇ ਹੁੰਦੇ ਨੇ, ਹੈਲੋ ਗਾਇਸ
ਗਾਇਸ ਵੀਰੇ
ਹਮ ਚਲੇ ਹੈ ਇੱਥੇ ਉੱਥੇ।
ਕਾਪੀਰਾਈਟ ਨਾ ਵਾਜੇ ਆਪਾਂ ਗਾਇਸ ਵੀਰੇ ਕਹਿੰਦਾ ਹਨਾ।
ਆਹੋ ਹਨਾ, ਗਾਇਸ ਕਹਤਾ ਆਪਾਂ। ਲਓ ਜੀ ਅਟਾਰੀ ਟੈ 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 ਯਾ, ਉਹ ਬਾਹਲਾ ਜ਼ੂਮ ਹੋ ਗਿਆ ਸੀ, ਅਟਾਰੀ ਦਿਖਾਇਆ ਨਹੀਂ ਗਿਆ।
ਮਜੀਠਾ
ਕਰੋ ਤਾਂ ਚੈੱਕ ਤਾਂ
ਚਲੋ ਜੀ, ਇਹ ਸਾਡੇ ਹਰਮਨ ਦਾ ਇੱਕ ਨਵਾਂ ਟੈਲੈਂਟ ਮਿਮਿਕਰੀ ਵਾਲਾ।
ਪੜਦਾ ਆ ਰਸਤੇ ਚੋਂ ਐਵੇਂ ਅਸੀਂ ਦੇਖਾਂਗੇ।
ਉਸਤਾਦ ਸੀਤੋ ਨੂੰ ਸੋਨੂ ਵਾਲੇ
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਆਏ ਹਾਏ ਹਾਏ, ਕੀ ਬਾਤ ਹੈ।
ਚੈੱਕ ਤਾਂ ਨੀ ਤਾਂ ਕਰੋ ਤਾਂ ਸੀਗੇ ਤਾਂ ਬੈਠੇ ਤਾਂ ਗੱਡੀ 'ਚ,
ਹਾਲੇ
ਸੀਗੇ ਬੈਠੇ ਤਾਂ ਗੱਡੀ 'ਚ। ਨਹੀਂ ਤੂੰ ਕੀ ਜਾਣਦੀ ਐ ਮਿੱਤਰਾਂ ਨੂੰ, ਦੋ ਹਜ਼ਾਰ ਦਾ ਤੇਲ ਪਾ ਕੇ,
ਮਿੱਤਰਾਂ ਨੇ ਵੀ ਤਾਂ ਫਿਰ ਬਾਹਰ ਛੱਡਣ ਜਾਣਾ ਹੀ ਆ।
ਰੋਲੇ ਰੌਕ।
ਤੇਲ ਪਾ ਕੇ ਦੋ ਹਜ਼ਾਰ ਦਾ ਆ ਕੇ ਤਾਂ ਬੈਠੇ ਤਾਂ ਸੀਗੇ ਤਾਂ ਅੰਮ੍ਰਿਤਸਰ ਤਾਂ ਅੰਮ੍ਰਿਤਸਰ ਤਾਂ ਆ ਕੇ ਤਾਂ ਬੈਠੇ ਤਾਂ ਸੀਗੇ ਅੰਮ੍ਰਿਤਸਰ ਤਾਂ।
ਹਾਂ, ਆਏ ਹਾਏ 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 ਹਾਏ, ਕਿਆ ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ। ਇੱਕ ਸ਼ੇਰ ਹੋਰ ਸੀਤੋ ਸਾਹਿਬ।
ਚੜਾਉਣ ਤਾਂ ਸੀਗੇ ਤਾਂ ਗਏ ਤਾਂ, ਚੜਾਉਣ ਤਾਂ ਸੀਗੇ ਤਾਂ ਗਏ ਤਾਂ ਪ੍ਰੀਤ ਚਾਚਾ ਤਾਂ, ਪ੍ਰੀਤ ਚਾਚਾ ਤਾਂ।
ਹਾਂ ਹਾਂ, ਆਏ ਹਾਏ ਹਾਏ। ਪੀਤੇ, ਸ਼ੇਰੋ ਸ਼ਾਇਰੀ ਤੈਨੂੰ ਕਿਵੇਂ ਲੱਗੀ?
ਬਹੁਤ ਸੋਹਣੀ ਲੱਗੀ।
ਉਹਨੂੰ ਉਹਨੂੰ ਤੋਪਾਂ ਦੀ ਸਲਾਮੀ ਦੇ।
ਤੋਪ ਦੀ ਸਲਾਮੀ।
ਵੀਡੀਓ ਤਾਂ ਰਾਹੁਲ ਗੱਡੀ ਚਲਾਉਂਦਾ, ਗੁਰਵਿੰਦਰ ਬਣਾਉਂਦਾ। ਵੀਡੀਓ ਤਾਂ ਰਾਹੁਲ ਗੱਡੀ ਚਲਾਉਂਦਾ, ਗੁਰਵਿੰਦਰ ਬਣਾਉਂਦਾ।
ਇਹ ਆ ਜੀ ਉਹ ਚਰਚ ਜਿੱਥੇ ਆਪਣਾ ਗਾਣਾ ਜਾਨ ਮੇਰੀ ਸ਼ੂਟ ਹੋਇਆ ਸੀਗਾ ਫਸਟ ਤੇ, ਜਿੱਥੇ ਮੈਰਿਜ ਹੁੰਦੀ ਆ, ਉਹ ਗਾਣਾ ਇਹ, ਉਹ ਸੌਰੀ ਉਹ ਗਾਣਾ ਨਹੀਂ, ਉਹ ਚਰਚ ਆ ਇਹ। ਇੱਥੇ ਹੋਇਆ ਸੀ ਆਪਣੇ ਜਾਨ ਮੇਰੀ ਗਾਣੇ ਦਾ ਸ਼ੂਟ।
ਅੱਛਾ, ਇੱਥੇ ਹੋਇਆ ਸੀ ਭਰਾ ਸ਼ੂਟ ਗੀਤ?
ਜਾਨ ਮੇਰੀ ਗਾਣਾ ਸੁਣਿਓ ਜਿਹਨੇ ਨਹੀਂ ਸੁਣਿਆ, ਜਾਨ ਮੇਰੀ ਬਾਈ ਗੁਰਵਿੰਦਰ ਸਿੰਘ ਪਾ ਕੇ। ਹੁਣ ਆਪਾਂ gs chakar ਕਰਤਾ ਏ। ਹੁਣ ਹੁਣ ਤੁਸੀਂ ਸਾਰੇ gs chakar ਦੇ ਨਾਮ ਤੋਂ ਆਪਾਂ ਨੂੰ ਜਾਣੋਗੇ। ਓਕੇ ਜੀ, gs chakar ਆਪਣਾ ਪਿੰਡ ਆ।
ਉਹ ਮੈਨੂੰ ਵੀ ਮੇਰਾ ਵੀ ਨਾਂ, ਮੇਰਾ ਨਾਂ ਰਿਵੀਲ ਕਰਾਂਗੇ ਤੁਹਾਨੂੰ।
ਲਓ ਜੀ, ਹੁਣ ਆਪਾਂ ਏਅਰਪੋਰਟ ਦੇ ਨੇੜ ਢਾਬਾ
ਕਿੱਥੇ ਬੈਠਣਾ ਵਾ ਓਏ? ਇੱਥੇ ਹੀ?
ਇਹਦਾ ਫੇਵਰਟ, ਉੱਥੇ ਆਏ ਆ।
ਪਰਾਠਾ, ਪਰਾਠਾ ਕਹਿੰਦੇ ਮੈਕਸ ਪਰਾਠਾ।
ਵੀ ਸਹੀ ਆ।
ਮੈਕਸ ਪਰਾਠਾ ਹੀ ਲੈ ਲਈ।
ਇੱਧਰਲੀ ਮੁੱਛ ਚੱਕ। ਹਾਂ, ਬੀਹੀ ਵਾਲਿਆਂ ਨੂੰ ਆਦਤ ਆ ਇੱਕ ਮੁੱਛ ਥੱਲੇ ਤੇ ਇੱਕ ਤਾਂ।
ਇੱਕ ਭੁਰਜੀ ਆਹੋ, ਤਿੰਨ ਕਹੇ, ਤਿੰਨ ਮੈਕਸ ਪਰਾਠੇ ਦੇ ਦੋ, ਤਿੰਨ ਚਾਵਾਂ ਦੇ ਦੋ।
ਕਿਉਂ ਤੂੰ
ਦਹੀਂ ਲੈਣਾ? ਦਹੀਂ ਨਹੀਂ।
ਕਿਹੜਾ ਇਹ ਆ?
ਦਹੀਂ ਲੈਣਾ ਗਾ ਬਾਈ? ਖੱਟਾ ਜਿਹਾ ਤਾਂ ਨਹੀਂ ਹੋਊਗਾ ਯਾਰ?
ਏਕਮ ਢਾਬਾ।
ਥੋੜਾ ਪਤਾ ਹੀ ਖੱਟਾ ਦਾ ਨਹੀਂ ਹੁੰਦਾ ਇਹ ਦਾਲ ਇੱਥੇ।
ਨਹੀਂ ਤਾਂ ਅਚਾਰ ਵਾਲੀ ਖਾ ਲਾ, ਚਾਰ ਹੀ ਵਧੀਆ।
ਚਾਰ ਲਾ ਲਾ, ਤਿੰਨ ਚਾਹ ਤਿੰਨ ਪਰੌਂਠੇ। ਆਹੋ,
ਕਾਫੀ ਕਾਫੀ
ਚਾਹ ਦੀ ਜਗ੍ਹਾ ਯਾਰ ਕੌਫੀ ਕਰਦੀ ਹਾਂ, ਕੌਫੀ ਦੇ ਚਾਰ ਕਰਦੀ।
ਤਿੰਨੇ ਚਾਰ ਕਰ ਦੋ।
ਦਿਸ ਆਲੂ ਪਰੌਂਠਾ, ਅਚਾਰ, ਦਹੀਂ ਨਹੀਂ ਸੀਗਾ ਉਹਦੇ ਕੋਲੇ,
ਇਹ ਨੈਟ ਨਹੀਂ ਚੱਲਦਾ ਮੇਰਾ ਤਾਂ।
ਆਈਫੋਨ
ਨਹੀਂ, ਮੰਗਾ ਲਓ।
ਪਰ ਰਹਿਣ ਦੇ ਯਾਰ, ਕੌਫੀ ਪੀਣੀ ਆ, ਉਹਦਾ ਹੋਰ ਹੀ ਟੇਸਟ ਜਿਹਾ ਹੋਇਆ।
ਆਈਫੋਨ ਸਤਾਰਾਂ ਪ੍ਰੋ ਮੈਕਸ
ਮੇਰੇ ਬਟਰ ਲਿਆ ਦੋ।
ਓ ਮਾਈ ਗॉड, ਆਏ ਧੱਕੜ
ਓਹੋ, ਨੈਟ ਦਾ ਸਿਸਟਮ ਬਣਾਇਆ
new new model.
phone, ਕੀ ਬਾਤ ਹੈ।
Internet
ਕਿਹੜਾ ਇਹ?
ਇਹ ਸਤਾਰਾਂ ਪ੍ਰੋ ਮੈਕਸ ਆ।
ਸਤਾਰਾਂ ਪ੍ਰੋ ਮੈਕਸ, ਕਰੋ ਚੈੱਕ।
ਸੈਂਸਰ ਆ ਫੁੱਲ।
ਵਾਹ ਵਾਹ ਵਾਹ, ਕੀ ਬਾਤ।
ਤੇ ਚੱਕ ਲਾ ਪਰ।
ਬਾਬੇ ਆ ਦੱਸਿਓ, ਚਾਹ ਹੈ ਕਿ ਕੌਫੀ?
ਬਾਅਦ ਚ ਚੱਲਦਾ ਉਹ।
ਇਹ ਤੁਹਾਡੇ ਤੇ ਰਹੀ ਗੱਲ। ਅਸੀਂ ਕੌਫੀ ਮੰਗਾਈ ਸੀ, ਪਰ ਤੁਸੀਂ ਦੇਖਿਓ ਐਨੇ ਹੁਣ ਅਚਾਰ ਪਾਤਾ ਮੇਰੀ ਕੌਫੀ ਦੇ ਵਿੱਚ। ਅੜੀ ਇਹ ਤੂੰ ਪੀਏਗਾ, ਚੱਕ।
ਲਓ ਵੀ ਨਾਸ਼ਤਾ ਤੇ ਮਾਰ ਕੇ ਮਾਰ ਕੇ ਪੰਜ ਪੰਜ ਪਰੌਂਠਿਆਂ ਦਾ ਨਾਸ, ਉੱਤੇ ਦੀ ਕੌਫੀ ਦਾ ਗਲਾਸ, ਹੁਣ ਤੁਰ ਪਈਆਂ ਜੇ, ਤੁਰ ਪਈ ਜਨਤਾ।
ਇਹਦਾ ਟਾਕੇ ਨਹੀਂ ਖੋਲਦੀ ਪਰੌਂਠੇ ਖਾ ਲਈ। ਕੌਫੀ ਬੜੀ ਘੈਂਟ ਸੀ ਬਾਈ। ਜੇ ਕਿਸੇ ਨੇ ਵੀ ਅੰਮ੍ਰਿਤਸਰ ਆਉਣਾ ਹਨਾ ਇੱਥੇ, ਤਾਂ ਕੌਫੀ ਤਾਂ ਪੀਣੀ ਤਾਂ ਪੈਣੀ ਤਾਂ ਹੈਗੀ ਤਾਂ ਇੱਥੇ ਆਉਣਾ, ਕੌਫੀ ਪੀਣੀ ਇੱਥੇ ਆਉਣਾ।
ਹਾਂ, ਆਹਾ, ਇੱਕ ਮਟਾ ਪਾਤਾ। ਹਾਂ,
ਜਿਹੜੀ ਇੰਨੀ ਘੈਂਟ ਕੌਫੀ ਬਣਦੀ ਆ ਨਾ ਇੱਥੇ।
ਕੌਫੀ ਵਾਲਾ ਤਾਂ ਭਰਾਵਾ ਸਿਰਾ ਲਾਤਾ।
ਉਧਰ ਫੌਜੀ ਨਾਲ ਇਹਦੇ ਆ ਗਿਆ, ਹੱਥ ਦਿੰਦਾ ਆਵੇ, ਰੋਕ ਲਾ ਰੋਕ ਲਾ ਰੋਕ ਲਾ ਇਹਨੂੰ ਕਹਿੰਦਾ ਤੈਨੂੰ।
ਕਿਹਨੂੰ
ਜਦੋਂ
ਮੈਂ ਅੰਦਰ ਲਾਇਆ ਉਹਨਾਂ ਕਿਤੇ ਲੱਭ ਕੇ ਥਾਂ ਦੇ ਉੱਤੋਂ।
ਇਹ ਤਾਂ ਉਦਾਂ ਹੀ ਰੋਡ ਲਿਆਵਾਂਗੇ ਮੈਂ, ਜਦੋਂ ਚਾਰ ਤਾਂ ਜਾਣੇ ਆ, ਕਿਹੜਾ ਬਾਹਲੇ ਭਾਰੇ ਆ ਯਾਰ।
ਨਾ ਕਾਹਨੂੰ ਯਾਰ,
ਕੀ ਬੈਗ ਜ਼ਿਆਦਾ ਏ?
ਤਿੰਨ ਬੈਗ ਆ।
ਦੋ ਤਾਂ ਬੈਗ
ਰੇੜੀ ਤੇ ਲਚਾਲਦੇ ਆ।
ਚੱਕ ਯਾਰ, ਊਂ ਵੀ ਆਪਾਂ ਉਹ ਰੁਕ ਜਾ, ਤਾਕੀ ਲਾ ਲੈਣ ਦੀ। ਊਂ ਵੀ ਚਾਅ ਹੀ ਹੁੰਦਾ ਆਪਾਂ ਨੂੰ ਤਾਂ ਰੇੜੀ ਦਾ। ਮੈਂ ਬਹਿ ਕੇ ਚੱਲਾਂ,
ਬਾਲਾ ਚਾ ਬਾਲਾ।
ਬਹਿ ਕੇ ਚੱਲਾਂ। ਕੌਣ ਸਾ ਵਾਲਾ?
ਇਹ ਕੀ ਕਰ ਗਏ?
Hey, what is this man? ਸਮਝ ਲੱਗੀ ਤੈਨੂੰ ਕੋਈ?
ਉਧਰ ਲੈ ਗਏ। ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਇਹ ਸਮਾਨ ਲਾ ਰੇੜੀ ਤੇ ਜਿਹੜਾ ਪ੍ਰੀਤ ਦਾ। ਹੁਣ ਫਿਰ ਕੀ ਕੀਤਾ ਜਾਵੇ?
ਏਅਰਪੋਰਟ ਅੰਮ੍ਰਿਤਸਰ। ਓ ਵਾਹ, ਦੇਖ ਸੂਰਜ ਵਾ ਕਿਤਨਾ ਵਧੀਆ ਲੱਗਦਾ।
ਕਾਫੀ ਵਾਲਾ ਸਾਰੇ ਰਾਜ ਰਾਜ ਰਾਜ
ਚੱਲ ਬਈ ਹੁਣ ਤਿਆਰੀ ਆ ਆਪਣੇ ਯਾਰ ਪ੍ਰੀਤ ਦੀ।
ਲੈ ਗਏ ਸ਼ੀਰ। ਉਹ
ਚੱਲ ਠੀਕ ਆ ਫਿਰ ਪੀਤਿਆ,
ਪਤਾ ਨਹੀਂ ਚੱਲਣਾ ਚਾਹੀਦਾ,
ਓਕੇ ਯਾਰ, ਧਿਆਨ ਨਾਲ।
ਓਕੇ ਡਾਰਲਿੰਗ, ਮਿਲਦੇ ਆ, ਦੇਖਦੇ ਆ ਫਿਰ, ਜੇ ਆਪਣਾ ਬਣਿਆ ਤਾਂ ਆਪਾਂ
ਪਤਾ ਨਹੀਂ
ਜ਼ਰੂਰ ਯਾਰ
ਆਵਾਂਗੇ,
ਚੱਲਣਾ।
ਜ਼ਰੂਰ।
ਟੈਚੀ 'ਚ ਵੀ ਇੱਕ ਬੰਦਾ ਲੈ ਕੇ ਚੱਲਿਆ ਨਾਲ।
ਨਹੀਂ ਫਿਰ ਤੂੰ ਤਾਂ ਫਿਰ ਆਉਣੀ ਆ ਉਰੇ।
ਡਾਰਲਿੰਗ ਸਿੰਘ ਪੈਸੇ ਪੰਜ ਸੌ, ਪੈਸੇ ਪੰਜ ਸੌ ਐਂ ਕਰਿਆ ਨਾ, ਲੈ ਪੈਸੇ ਦੇ ਹਨਾ।
ਓਕੇ ਰਾਹੁਲ ਸਿੰਘ, ਚੱਲ ਠੀਕ, ਓਕੇ ਯਾਰ।
ਚਲੋ ਓਏ, ਜਾਣ ਦੇ ਇਹਨੂੰ ਹੁਣ।
ਚੱਲ ਮਿਲਦੇ ਆ, ਉਹਨੂੰ ਫੋਨ ਕਰਦਾ ਚੰਗਾ ਫਿਰ।
ਤੇ
ਹਾਂ ਕੋਈ ਗੱਲ ਨਹੀਂ।
ਨਹੀਂ ਗੁਰਵਿੰਦਰ, ਤੂੰ ਨਹੀਂ ਜਾਣਾ
ਓਕੇ, ਸਮਾਨ ਪਾ ਲੈ, ਧਿਆਨ ਨਾਲ ਚੱਲ।
ਹਾਂ ਹਾਂ
ਚੱਲ ਠੀਕ, ਓਕੇ ਬਾਈ, ਲਵ you.
ਓਕੇ ਯਾਰ, ਉਹ ਲੱਭ
ਯਾਰ। ਇਹ ਜਦੋਂ ਦੋ ਕੁ ਦਿਨ ਲਈ ਆਇਆ ਸੀ ਉਦੋਂ ਇੰਨਾ ਨਹੀਂ ਆਉਂਦਾ ਦਿੱਤਾ, ਸੋਚ ਕੇ ਦਿੱਤਾ।
ਸਮੈਲ ਦੱਸ ਦੇ ਤੂੰ ਆਈ ਜਾਣਾ।
ਗੰਦ ਪਾਦਾ ਭੈਣ, ਓ ਜਾ ਓਏ।
ਇਹੋ ਜੀ ਉਹਨਾਂ ਕੋਲੇ ਐਕਸ ਯੂ ਵੀ ਗੁਰਜੀਤ ਹੋਣਾ ਕੋਲੇ।
ਤੇ ਅਸੀਂ ਜੀ ਹੁਣ ਪ੍ਰੀਤ ਨੂੰ ਛੱਡ ਕੇ ਉਹਦਾ ਸਾਰੇ ਓਕੇ ਹੋ ਗਿਆ ਇਹ ਕੰਮ ਤੇ ਹੁਣ ਅਸੀਂ ਚੱਲੇ ਆ ਵਾਪਸ। ਠੀਕ ਹੈ ਜੀ, okay, thank you, love you so much ਸਾਰਿਆਂ ਨੂੰ। ਐਦਾਂ ਹੀ ਆਪਣੀਆਂ ਵੀਡੀਓਜ਼ ਦੇਖਦੇ ਰਹੋ ਤੇ ਆਪਣੇ ਵਿਚਾਰ ਦਿੰਦੇ ਰਹੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਚਲੋ ਸੌ ਰੁਪਿਆ ਦਾ ਜਿਹਦੇ ਕੋਲੇ ਹੈਗਾ ਟੁੱਟਿਆ।
ਓਕੇ ਜੀ, thank ਯੂ,
ਮੇਰੇ ਕੋਲੇ
ਦੇ ਲਿਆ ਹੈਗਾ ਤਾਂ ਸੱਚੀ ਹੈਗਾ।
ਹੈਗਾ।
love you all.